ਐ ਐ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਕੀ ਕੀ ਆਉਣਾ ਨਹੀਂ ਚਾਹਤੇ ਇਹ ਨਹੀਂ ਆਉਣਾ ਇਹਦੇ ਚੋਰੀ ਦਾ ਡਰਿਆ ਹੁਣ ਕੇ ਜਦੋਂ ਦੇਖੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆ ਲਓ ਦੇਖ ਸਰ ਜੀ ਚੱਲ ਆ ਦੇ ਬਿਠਾ ਲਾਂਗੇ ਨਾ ਆ ਲਓ ਮਗਰ ਆ ਲਓ ਹਾਂ ਜੀ ਜੀ ਤੁਹਾਡੇ ਦਰਸ਼ਨਾਂ ਨੂੰ ਚੱਲੋ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਬਹੁਤ ਬਹੁਤ ਦਾ ਧੰਨਵਾਦ ਹੈ ਜੀ ਔਰਤ ਮੈਂ ਵੇਖੀ ਕੋਈ ਨਹੀਂ ਤੁਸੀਂ ਨਹੀਂ ਕੱਲ ਜੀ ਮੈਂ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਲਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕੁਐਸਟ ਮੰਨ ਲਓ ਕੁਛ ਚੱਲ ਪਾ ਤੁਹਾਡੀ ਜ਼ਮਾਨੇ ਨੂੰ ਕੁਛ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਕੁਤਿਆਂ ਥੋੜਾ ਜਾਣਾ ਪਿੱਛੇ ਫਿਰ ਬਹੁਤ ਸੌਣਾ ਆ ਕਿਉਂ ਇਹਦੇ ਸੰਕਰਿਆ ਮਾਝੂਰੀ ਆ ਆਪੋਰ ਬੜੇ ਨੇ ਸਮਾਨ ਬਣਾਉਣ ਓੜ ਆ ਜਾਂਦੇ ਹੁੰਦੇ ਜਗਾ ਹਾਂ ਇਹਨੇ ਪਾਣੀ ਚੀਂ ਨਾ ਨਹੀਂ ਕੋਈ ਲੇਡੀ ਸਾਈਡ ਹੈ ਜੀ ਲੇਡੀਜ਼ ਨੂੰ ਤਾਂ ਭੇਜ ਦੋ ਨਹੀਂ ਉਹਨਾਂ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚੱਲ ਜਾਣਗੇ ਲੇਡੀਜ਼ ਦਾ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਨਾ ਡੇਡਾ ਤੇ ਹੈਗੇ ਨਹੀਂ ਥੋੜੇ ਥੋੜੇ ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਦੋ ਜੀ ਰੇਖੇ ਦੀ ਇੱਥੇ ਅਮਰੀ ਬਹੁਤ ਨਹੀਂ ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਗਏ ਸਾਡੇ ਇਹ ਲੋਕ ਪਾਣੀ ਹੈਗਾ ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈ ਮੈਡੀਕਲ ਲੋੜ ਦੀ ਸਬਤ ਦੇਗੀ ਮੈਡੀਕਲ ਕਿਟ ਦੀ ਫਰਿਆਦ ਕਰਦੇ ਆ ਰੱਬ ਨੂੰ ਮੈਂ ਸਾਡਾ ਪਾਣੀ ਹੈਗਾ ਬਹੁਤ ਵਧੀਆ ਬਹੁਤ ਬਹੁਤ ਧੰਨਵਾਦ ਨਹੀਂ ਸਾਡਾ ਫਾਇਦਾ ਹੈਗਾ ਜੀ ਬਹੁਤ ਵਧੀਆ ਬਹੁਤ ਰੋਣਦੇ ਤੇ ਤੁਹਾਡੇ ਵਰਗੇ ਬੱਚੇ ਬਹੁਤ ਪਿਆਰਾ ਕੰਮ ਕਰਦੇ ब थैंक यू अब मे, मेरी बट मूल भी यही रिक्वेस्ट है कि तुझे चलपा कुछ नहीं होता है ये साथ की फोर्स है रहा रहा तो पिछे, है ठीक है जी इसमें कोई ले जो जे आपका बंदा रह लो सारी लेडीज है पीछे कोई दिक्कत नहीं आएगी मेरी लेडीज मेरी मेरी बेटी है पीछे तरी को दिक्कत है पीछे की नहीं पीछे पानी पूरी दो ढाई फुट था उतर गया ਇਹ ਡੰਗਰਾਂ ਵਾਲੇ ਨੇ ਡੇਰੇ ਦੇ ਡੰਗਰ ਗਏ ਉਹਨਾਂ ਪੇਟ ਹਾਂ ਉਹਨਾਂ ਰਸ਼ੇਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਵੈਕਟਰੀ ਆਪਣੇ ਵੀ ਨਾਲ ਲੈ ਕੇ ਆ ਜੀ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਤਾਲੇ ਮੇਰ ਬਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਹੋਣ ਜਾਣਗੇ ਜਿਹਦਾ ਜੀ ਘੰਟੇ ਤੱਕ ਉਹਨਾਂ ਨੂੰ ਮਸਾਲਾ ਕੁਝ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਹਾਂ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਦਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ ਕਿਸੜ ਕੋ ਵੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ ਆਪਾਂ ਉੱਥੇ ਪਹੁੰਚਾ ਦੇਣੀ ਕੋਈ ਤੁਸੀਂ ਪਹੁੰਚਾ ਦਿਓ ਉਹਨਾਂ ਨੂੰ ਰਸਿਲਪਾਲੀ ਮੈਂ ਇਹ ਇੱਥੇ ਕਿਸੇ ਕੋਲ ਪਾਣੀ ਵੀ ਹੈ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਕੋਲ ਰੱਖ ਲਓ ਫਿਰ ਵੀ ਰੱਖ ਲਓ ਬਾਬਾ ਜੀ ਰੱਖ ਲਓ ਸਾਰੀਆਂ ਪਿੰਡ ਚਲੇ ਗਈਆਂ ਬਾਬਾ ਜੀ ਰੱਖ ਲਓ ਕਿਸੇ ਨੇ ਜ਼ਰੂਰਤ ਪੈ ਗਈ ਹਾਂ ਕੀ ਰਹੀ ਹਾਂ ਥੋੜੇ ਚੋਰਾ ਦਾ ਇਹ ਪੈਸੇ ਇਹਨਾਂ ਦੇ ਘਰੋਂ ਮੇਨ ਖਾ ਦਾ ਚੋਰਾ ਲਾਇਆ ਇੱਕ ਮਿੰਟ ਰਹਿ ਗਈ ਠੀਕ ਹੈ ਆਸੋ ਦੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਐਡੇ ਐਡੇ ਲੱਖ ਬੱਚੇ ਨੇ ਸਾਰੇ ਤਿਆਰ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਅਸੀਂ ਸਾਡੇ ਮੰਨ ਦੇ ਵਿੱਚ ਸਾਡੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਜੀ ਸਾਡੇ ਮੰਨ ਦੇ ਵਿੱਚ ਬਹੁਤ ਸਤਿਕਾਰੇ ਦਾ ਖਿਆਲ ਆ ਤੇ ਨਾਲ ਸਾਡੇ ਬੱਚੇ ਨੇ ਬਾਹਰ ਅਸੀਂ ਉਹ ਦੱਪਾ ਪਿਆ ਉਹ ਦੱਪਾ ਦੇ ਦੱਪਾ ਆ ਰਹੇ ਸੀ ਉਹ ਚੱਕੇ ਖੜਾਉਂਦੇ ਲੱਗਦੇ ਅਸੀਂ ਅਹੀਂ ਆਹ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕਿ ਤੇ ਪੁੱਛਣ ਦੇ ਆਹ ਪੀਪੀ ਵੀ ਕੋਲੀ ਚਾਹੀਦੀ ਹੈ